ਵਾਹਿਗੁਰੂ ਸਾਹਿਬ ਜੀ। ਅਗੰਮ ਅਪਾਰ ਅਨੰਤ ਗੁਰ, ਅਬਗਤ ਅਲਖ ਅਭੇਵ। ਪਾਰ ਬ੍ਰਹਮ ਪੂਰਨ ਬ੍ਰਹਮ, ਸਤਿਗੁਰ ਨਾਨਕ ਦੇਵ। ਸਤਿਗੁਰ ਨਾਨਕ ਦੇਵ, ਦੇਵ ਦੇਵੀ ਸਭ ਧਿਆਵਹਿ। ਨਾਦ ਬਾਦ ਬਿਸਮਾਦ, ਰਾਗ ਰਾਗੁਣ ਗੁਣ ਗਾਵਹਿ। ਸੁੰਨ ਸਮਾਧ ਅਗਾਧ, ਸਾਧ ਸੰਗਤ ਸਪਰੰਪਰ। ਅਬਗਤ ਅਲਖ ਅਭੇਵ, ਅਗੰਮ ਮਿਤ ਅਪਰੰਪਰ। ਹਰ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਨ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ, ਸਰਨਾਗਤ ਭਇਆ ਅਜਾਣ। ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਮਾਥੈ ਤ੍ਰਿਕੁਟੀ ਦ੍ਰਿਸਟਿ ਕਰੂਰ। ਬੋਲੇ ਕੌੜਾ ਜਿਹਬਾ ਕੀ ਫੂੜ। ਸਦਾ ਭੂਖੀ ਪਿਰ ਜਾਣੈ ਦੂਰ। ਮਾਥੇ ਤ੍ਰਿਕੁਟੀ ਦ੍ਰਿਸਟਿ ਕਰੂਰ। ਬੋਲੇ ਕੌੜਾ ਜਿਹਬਾ ਕੀ ਫੂੜ। ਸਦਾ ਭੂਖੀ ਪਿਰ ਜਾਣੈ ਦੂਰ।
ਐਸੀ ਇਸਤਰੀ ਇਕ ਰਾਮ ਉਪਾਈ, ਉਨ ਸਭ ਜਗ ਖਾਇਆ, ਹਮ ਗੁਰ ਰਾਖੇ ਮੇਰੇ ਭਾਈ। ਰਹਾਉ। ਪਾਏ ਠਗੌਲੀ ਸਭ ਜਗ ਜੋਹਿਆ, ਬ੍ਰਹਮਾ ਬਿਸਣ ਮਹਾਦੇਉ ਮੋਹਿਆ। ਗੁਰਮੁਖ ਨਾਮ ਲਗੇ ਸੇ ਸੋਹਿਆ। ਵਰਤ ਨੇਮ ਕਰ ਥਾਕੇ, ਵਰਤ ਨੇਮ ਕਰ ਥਾਕੇ ਪੁਨ ਹੈ ਚਰਨਾ। ਤਟ ਤੀਰਥ ਭਵੇ ਸਭ ਧਰਨਾ। ਸੇ ਉਬਰੇ ਜੇ ਸਤਿਗੁਰ ਕੀ ਸਰਣਾ। ਮਾਇਆ ਮੋਹ ਸਭੋ ਜਗ ਬਾਧਾ, ਹਉਮੈ ਪਚੇ ਮਨ ਮੁਖ ਮੂੰ ਰਾਖਾ। ਗੁਰ ਨਾਨਕ ਬਾਹਾਂ ਪਕਰ ਹਮ ਰਾਖਾ। ਹਉਮੈ ਪਚੇ ਮਨ ਮੁਖ ਮੂੰ ਰਾਖਾ। ਗੁਰ ਨਾਨਕ ਬਾਹਾਂ ਪਕਰ ਹਮ ਰਾਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ, ਵਡਭਾਗੀ ਹੋਏ ਜੇ ਸਤਿਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਚਰਨ ਸ਼ਰਨ ਵਿੱਚ ਜੁੜ ਬੈਠ ਕੇ ਸਤਿਗੁਰੂ ਸਾਹਿਬ ਜੀ ਦੇ ਇਸ ਇਲਾਹੀ ਦਰਬਾਰ ਦੇ ਵਿੱਚ ਸਤਿਗੁਰੂ ਸਾਹਿਬ ਜੀ ਦੀ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ 394 ਅੰਕ ਦੇ ਉੱਤੇ ਆਸਾ ਰਾਗ ਦੇ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਦੇ ਬੋਹਿਥ, ਜੋਤ ਸਰੂਪ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਦੀ ਰਸਨਾ ਤੋਂ ਫਰਮਾਏ ਹੋਏ ਇਲਾਹੀ ਫਰਮਾਨ ਦੀ ਬਖਸ਼ਿਸ਼ ਹੋਈ ਏ, ਜਿਸ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਇਸ ਇਲਾਹੀ ਫਰਮਾਨ ਦੀ ਰਹਾਉ ਦੀ ਪੰਕਤੀ 'ਚ ਸਤਿਗੁਰੂ ਜੀ ਨੇ ਫਰਮਾਇਆ, ਐਸੀ ਇਸਤਰੀ ਇੱਕ ਰਾਮ ਉਪਾਈ। ਇਹ ਇਸਤਰੀ ਕੋਈ ਸਰੀਰ ਕਰਕੇ ਨਹੀਂ। ਭਗਤ ਕਬੀਰ ਜੀ ਨੇ ਇੱਕ ਬਚਨ ਫਰਮਾਇਆ, ਨਾਕੋਂ ਕਾਟੀ, ਕਾਨੋਂ ਕਾਟੀ, ਕਾਟ ਕੂਟ ਕੇ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਵੀ ਨੱਕ ਵੀ ਕੱਟੀ ਤੇ ਉਹਦਾ ਕੰਨ ਵੀ ਕੱਟ ਦਿੱਤੇ। ਬੇਸ਼ੱਕ ਉਹ ਸੱਜਣਾ ਨੇ ਫਰਮਾਇਆ ਹੈ ਕਿ ਕਬੀਰ ਸਾਹਿਬ ਕੋਲ ਇੱਕ ਇਸਤਰੀ ਆਈ ਸੀ, ਉਹਨਾਂ ਨੇ ਉਹਦਾ ਨੱਕ ਤੇ ਕੰਨ ਕੱਟ ਦਿੱਤਾ। ਭਗਤ ਦਇਆਵਾਨ ਹੁੰਦੇ ਆ। ਇਹ ਜ਼ੁਲਮ ਹੈ। ਅਸੀਂ ਕੀ ਕਰਦੇ ਆ, ਸਾਡੀ ਬਿਰਤੀ ਸੰਸਾਰੀ ਏ, ਇੱਕ ਹੀ ਅਲਫਾਜ਼ ਮੇਰੀ ਨੱਕ ਰਹਿ ਜਾਵੇ ਕਿ ਮੈਂ ਕੋਈ ਵੀ ਕੰਮ ਕਰ ਰਿਹਾ ਉਹਦੇ 'ਚ ਆਪਣੀ ਨੱਕ ਰੱਖਣਾ ਚਾਹੁੰਦਾ, ਮੇਰੀ ਬੱਲੇ ਬੱਲੇ ਹੋਵੇ। ਕੋਈ ਕਾਰਜ ਕੀਤਾ ਵੀ ਮੈਂ ਇਸ ਵਾਸਤੇ ਕਰ ਰਿਹਾ, ਮੈਂ ਪਰਮੇਸ਼ਰ ਦੇ ਲੇਖੇ ਨਹੀਂ ਕਰ ਰਿਹਾ, ਮੈਂ ਆਪਣੀ ਬੱਲੇ ਬੱਲੇ ਕਰਾਉਣ। ਫਿਰ ਉਹ ਬੱਲੇ ਬੱਲੇ ਜਿਹੜੀ ਨਾ ਆਪਣੀ ਮੈਂ ਲੋਕਾਂ ਦੇ ਕੋਲੋਂ ਆਪਣੇ ਕੰਨਾਂ ਨਾਲ ਸੁਣਨਾ ਚਾਹੁੰਦਾ। ਔਰ ਇਹ ਹੀ ਸਭ ਤੋਂ ਵੱਡੀ ਮਨੁੱਖ ਦੀ ਵੈਰ ਨੇ ਕਿ ਮਨੁੱਖ ਵਾਹ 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 ਤੇ ਪਰਮੇਸ਼ਰ ਦੀ ਕਰਨੀ ਸੀ, ਪਰ ਆਪਣੀ ਕਰਾਉਣਾ ਚਾਹੁੰਦਾ ਹੈ। ਸਿਫਤ ਤੇ ਵਾਹਿਗੁਰੂ ਦੀ ਸੁਣਨੀ ਸੀ, ਆਪਣੀ ਸੁਣਨਾ ਚਾਹੁੰਦਾ ਹੈ। ਨਾਕੋਂ ਕਾਟੀ, ਕਬੀਰ ਸਾਹਿਬ ਕਹਿੰਦੇ ਮੈਂ ਇਹ ਗੱਲ ਕੱਟ ਦਿੱਤੀ ਏ ਤੇ ਮੈਂ ਨੱਕ ਆਪਣੀ ਰੱਖਣੀ, ਔਰ ਮੈਂ ਇਹ ਗੱਲ ਕੱਟ ਦਿੱਤੀ ਏ ਕਿ ਮੈਂ ਆਪਣੇ ਕੰਨਾਂ ਦੇ ਨਾਲ ਆਪਣੀ ਸੋਭਾ ਸੁਣਨੀ। ਇਹ ਤੇ ਕਾਟ ਕੂਟ ਕੇ ਡਾਰੀ ਗੱਲ ਖਤਮ ਕਰਤੀ ਮੈਂ ਆਪਣੇ ਰੇਵਨ ਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਇਹ ਗੱਲ ਸੰਤ ਜਨਾਂ ਨੇ ਜਾਣੀ ਵੀ ਸਾਡੀ ਵੈਰ ਨੇ, ਇਹੀ ਸਾਡੇ ਜੀਵਨ ਨੂੰ ਖਾ ਰਹੀ ਹੈ। ਲੋਕਾਂ ਨੂੰ ਇਹ ਪਿਆਰੀ ਲੱਗਦੀ ਏ, ਲੇਕਿਨ ਰੱਬ ਦੇ ਪਿਆਰਿਆਂ ਨੂੰ ਇਹ ਪਿਆਰੀ ਨਹੀਂ ਲੱਗਦੀ।
ਇਹ ਤ੍ਰਿਸ਼ਨਾ ਹੈ। ਤਿੰਨਾਂ ਗੁਣਾਂ ਨੂੰ ਰਲਾ ਕੇ ਇਹਨੂੰ ਮਾਇਆ ਵੀ ਆਖਿਆ ਗਿਆ। ਤੀਨ ਗੁਣਾ ਇੱਕ ਸਖਤ ਉਪਾਇਆ, ਮਹਾ ਮਾਇਆ ਹੈ ਤਾਂ ਕੀ ਛਾਇਆ। ਤਿੰਨਾਂ ਗੁਣਾਂ ਦੇ ਨਾਲ ਰਜਗੁਣ, ਤਮਗੁਣ, ਸਤਗੁਣ, ਰਾਜਸੀ ਸੁਭਾਅ। ਰਾਜਸੀ ਸੁਭਾਅ ਜਿਹੜਾ ਹੈ ਉਹ ਪ੍ਰਵਾਨ ਨਹੀਂ ਚੜ੍ਹਦਾ, ਲੇਕਿਨ ਰਾਜ ਕਰਨ ਵਾਲਾ ਜਿਹੜਾ ਹੈ ਉਹ ਆਖੇ ਕਿ ਪਰਮੇਸ਼ਰ ਨੇ ਮੈਨੂੰ ਸੇਵਾ ਵਾਸਤੇ ਲਾਇਆ ਹੈ ਤੇ ਉਹ ਪ੍ਰਵਾਨ ਚੜ੍ਹਦਾ ਹੈ। 15 ਭਗਤਾਂ ਵਿੱਚੋਂ ਭਗਤ ਪੀਬਾ ਜੀ ਗਗਨੌਰ ਦੇ ਰਾਜੇ ਆ। ਗੁਰੂ ਗੋਬਿੰਦ ਸਿੰਘ ਦੇ ਇੱਕ ਬਚਨ ਨੇ ਕਿ ਜੰਗਲ 'ਚ ਜਾਣ ਦੀ ਲੋੜ ਨਹੀਂ, ਆਪਣੇ ਸਮੇਂ ਦਾ ਰਾਜਾ ਬਣ ਕੇ ਬੈਠ, ਲੇਕਿਨ ਇਨਸਾਫ ਕਰੀਂ ਕਿ ਮੈਨੂੰ ਵਾਹਿਗੁਰੂ ਨੇ ਡਿਊਟੀ ਲਾਈ, ਸੇਵਾ ਲਾਈ ਤੇ ਮੈਂ ਇਨਸਾਫ ਕਰਨਾ। ਨਿਆਏ ਸ਼ਾਸਤਰ ਲੈ ਰਾਜ ਕਮਾਵੈ, ਤਾਂ ਕੈ ਨਿਕਟ ਕਾਲ ਨਾ ਆਵੇ। ਲੇਕਿਨ ਜੇ ਰਾਜ ਤਖਤ ਤੇ ਬੈਠਾ ਹੈ, ਸੱਚ ਭੁੱਲ ਗਿਆ, ਇਨਸਾਫ ਨਹੀਂ ਕਰ ਰਿਹਾ, ਜੋ ਨਿਰਪ ਨਿਆਏ ਕਰੇ ਨਾਹੀ, ਬੋਲਤ ਝੂਠ ਬਣਾਏ, ਰਾਜ ਤਿਆਗ ਤਪੱਸਿਆ ਕਰੇ, ਕੁੰਭ ਨਰਕ ਮੇ ਪਾਏ। ਇਲਾਹੀ ਬਾਣੀ ਦਾ ਬਚਨ ਹੈ, ਰਾਜਾ ਧਰਮ ਕਰੇ ਪ੍ਰਥਾਏ, ਆਸਾ ਬੰਧੇ ਦਾਨ ਕਰਾਏ। ਰਾਜਾ ਧਰਮ ਕੀ ਕਮਾ ਰਿਹਾ ਹੈ? ਵੀ ਮੈਂ ਲੋਕਾਂ ਨੂੰ ਦੇਵਾਂ, ਮੇਰਾ ਰਾਜ ਭਾਗ ਜਿਹੜਾ ਬਣਿਆ ਰਹੇ, ਮੇਰੀ ਬੱਲੇ ਬੱਲੇ ਹੁੰਦੀ ਰਹੇ। ਦੂਜਾ ਤਮੋ ਗੁਣ ਹੈ। ਭਾਈ ਗੁਰਦਾਸ ਜੀ ਦਾ ਕਥਨ ਹੈ, ਇਲਾਹੀ ਬਾਣੀ ਦਾ ਵੀ ਹੈ। ਤਾਮਸੀ ਸੁਭਾਅ, ਗੁੱਸੇ ਵਾਲਾ ਸੁਭਾਅ। ਮਹਾਦਿਓ ਅਧੂਤ ਹੋਏ, ਤਾਮਸ ਅੰਦਰ ਜੋਗ ਨਾ ਜਾਣੇ। ਵੀ ਤਾਮਸੀ ਸੁਭਾਅ ਦੇ ਅੰਦਰ ਜੋਗ ਦਾ ਅਰਥ ਹੈ ਮਿਲਾਪ। ਜਿਹਦੇ ਕੋਲ ਸੁਭਾਅ ਤਾਮਸੀ ਹੈ ਨਾ, ਉਹਦਾ ਮਿਲਾਪ ਨਹੀਂ ਹੋ ਸਕਦਾ। ਸਤਿਗੁਰ ਦਾ ਗੁਣ ਕੀ ਹੈ? ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਸਤਕ ਸਤਗੁਣ, ਗੁਣ ਚੰਗਾ ਹੈ ਸੰਤੋਖੀ ਹੋਣਾ, ਪਰ ਇਹਦੇ ਵਿੱਚ ਵੀ ਹਉਮੈ ਆ ਕਿ ਹੋਈਏ ਤੇ ਸੰਤੋਖੀ, ਪਰ ਸਾਰਿਆਂ ਦਾ ਪ੍ਰਧਾਨ ਮੈਂ ਹੋਵਾਂ, ਵੱਡਾ ਮੈਂ ਹੋਵਾਂ। ਇਹ ਉਹਦੀ ਮਾਇਆ ਹੈ, ਤਿੰਨਾਂ ਗੁਣਾਂ ਨੂੰ ਲਾ ਕੇ।
ਸਾਹਿਬ ਜੀ ਕਹਿੰਦੇ ਆ ਕਿ ਜਿਸ ਨੇ ਉਹਦੇ ਨਾਮ ਨਾਲ ਲੱਗਾ, ਉਹਦੇ ਕੋਲ ਇੱਕ ਬਖਸ਼ਿਸ਼ ਹੈ ਕਿ ਇਹ ਮਾਇਆ ਜਿਹੜੀ ਦੁਨੀਆ ਨੂੰ ਖਾ ਗਈ ਏ। ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਾਰ ਕਮਾਈ। ਜਿਨ ਕੀਏ ਤਿਸੀ ਨਾ ਚੇਤੇ ਵੁਪੜੇ, ਹਰ ਗੁਰਮੁਖ ਸੋਝੀ ਪਾਈ। ਜਿਸ ਵਾਹਿਗੁਰੂ ਨੇ ਪੈਦਾ ਕੀਤੇ ਉਹਨੂੰ ਭੁੱਲ ਗਏ, ਆਪਣਾ ਨਾਂ ਜਿਹੜਾ ਨਾ ਉਹ ਦੁਨੀਆ ਨੂੰ ਦੇਣਾ ਸ਼ੁਰੂ ਕਰਤਾ। ਪਰ ਜਿਹੜਾ ਉਹਦੇ ਨਾਂ ਨਾਲ ਲੱਗ ਗਿਆ, ਉਹ ਇਸ ਤੋਂ ਬਚ ਗਿਆ, ਇਹ ਮਾਇਆ ਉਹਦੀ ਸ਼ਰਨ ਵਿੱਚ ਆ ਗਈ। ਤੀਨ ਗੁਣਾ ਇੱਕ ਸਖਤ ਉਪਾਇਆ, ਮਹਾ ਮਾਇਆ ਹੈ ਤਾਂ ਕੀ ਛਾਇਆ। ਇਹ ਮਹਾ ਮਾਇਆ ਉਹਦੀ ਛਾਇਆ ਚ ਆ ਗਈ। ਭਾਈ ਗੁਰਦਾਸ ਜੀ ਨੇ ਸਪਸ਼ਟ ਕਰਨ ਵਾਸਤੇ ਕਿ ਇਹ ਇਸਤਰੀ ਕਿਹੋ ਜਿਹੀ ਏ, ਇਹ ਤੇ ਕਵਿਤ ਲਿਖਿਆ। ਦੂਜੀ ਪੰਕਤੀ, ਇੱਕ ਦਿਨ ਇੱਕ ਪੰਕਤੀ ਸਾਂਝੀ ਗਈ, ਦੂਜੀ ਪੰਕਤੀ 'ਚ ਸਪਸ਼ਟ ਹੋ ਜਾਂਦਾ ਹੈ ਕਿ ਇਹ ਇਸਤਰੀ ਕਿਹੜੀ ਹੈ ਤੇ ਇਲਾਹੀ ਬਾਣੀ ਵਿੱਚ ਵੀ ਆਉਣਾ। ਤ੍ਰਿਸ਼ਨਾ ਅਗਨ ਜਲੇ ਸੰਸਾਰਾ, ਗਿਆਨੀ ਧਿਆਨੀ ਕਾਜੀ ਪੰਡਤ ਸਭ ਜਲ ਜਾਈਅਤ ਹੈ। ਵੱਡੇ ਵੱਡੇ ਗਿਆਨੀ ਜਿਹੜੇ ਆ ਉਹ ਸੜ ਗਏ, ਧਿਆਨੀ ਸੜ ਗਏ, ਕਾਜੀ ਜਿਹੜੇ ਸੀ, ਪੰਡਤ ਵਿਦਵਾਨ ਜਿਹੜੇ ਸੀ, ਉਹ ਇਸੇ ਹੰਕਾਰ ਵਿੱਚ ਹੀ ਸੜ ਗਏ, ਉਹਨਾਂ ਨੂੰ ਵੀ ਇਹ ਤ੍ਰਿਸ਼ਨਾ ਜਿਹੜੀ ਨਾ ਲੈ ਗਈ। ਮਹਾਮਾਈ ਸਭ ਜਗਤ ਪਰ ਛਾਈ, ਵਿਣ ਦੰਤਾਂ ਸਭ ਜਗ ਖਾਈਅਤ ਹੈ। ਇਹਨੂੰ ਆਖਿਆ ਮਹਾਮਾਈ। ਇੱਕ ਸਤਿਗੁਰੂ ਸਾਹਿਬ ਜੀ ਦੀ ਪੰਕਤੀ ਹੈ, ਮਹਾਮਾਈ ਕੀ ਪੂਜਾ ਕਰੇ ਨਰ ਸੇ ਨਾਰ ਹੋਏ ਅਵਤਰੇ। ਕਈ ਵਾਰੀ ਇਉਂ ਆ ਵੀ ਅਸੀਂ ਇਹਦੇ ਅਰਥ ਮਹਾਮਾਈ ਦੇ ਦੇਵੀ ਮਾਤਾ ਕਰਦੇ। ਇਹ ਠੀਕ ਹੈ ਕਿ ਸਾਡੇ ਧਰਮ 'ਚ ਅਜੂਨੀ ਦੀ ਪੂਜਾ ਹੈ, ਕਿਸੇ ਵੀ ਸਰੀਰ ਦੀ ਪੂਜਾ ਨਹੀਂ ਹੈਗੀ। ਪੂਜਾ ਅਕਾਲ ਦੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ। ਪਰ ਜੇ ਅਸੀਂ ਇਹ ਅਰਥ ਕਰੀਏ ਨਾ, ਸਿਧਾਂਤ ਟੁੱਟੇਗਾ ਸਾਡਾ ਵੀ ਦੇਵੀ ਦੀ ਪੂਜਾ ਕਰੇ ਤੇ ਬੰਦੇ ਤੋਂ ਔਰਤ ਦਾ ਜਨਮ ਮਿਲੇਗਾ, ਫਿਰ ਤੇ ਮੰਨਣਾ ਪਊ ਵੀ ਗੁਰੂ ਗ੍ਰੰਥ ਸਾਹਿਬ ਨੇ ਬੀਬੀ ਨੂੰ ਮਾੜਾ ਕਹਿ ਦਿੱਤਾ। ਨਾਰ ਕੀ ਹੈ ਅੱਗ ਹੈ, ਨਰ ਕੀ ਹੈ ਸੂਰਮਾ ਹੈ। ਨਰ ਕੋਈ ਬੀਬੀ ਵੀ ਹੋ ਸਕਦੀ ਹੈ, ਅੱਗ 'ਚ ਸੜਿਆ ਹੋਇਆ ਕੋਈ ਮਨੁੱਖ ਵੀ ਹੋ ਸਕਦਾ ਹੈ।
ਇਹਨੂੰ ਹੀ ਸਤਿਗੁਰ ਸਾਹਿਬ ਜੀ ਨੇ ਆਖਿਆ, ਮਾਇਆ ਮਮਤਾ ਮੋਹਣੀ ਵਿਣ ਦੰਤਾਂ ਸਭ ਜਗ ਖਾਇਆ। ਵੀ ਇਹ ਇਹੋ ਜਿਹੀ ਤ੍ਰਿਸ਼ਨਾ ਮੋਹਣੀ ਹੈ ਜਿਹਨੇ ਦੰਦਾਂ ਤੋਂ ਬਿਨਾਂ ਸਾਰੇ ਸੰਸਾਰ ਨੂੰ ਖਾ ਲਿਆ। ਮਹਾਮਾਈ ਸਭ ਜਗਤ ਪਰ ਛਾਈ, ਵਿਣ ਦੰਤਾਂ ਸਭ ਜਗ ਖਾਈਅਤ ਹੈ। ਤੀਰਥ ਵਰਤ ਪੁੰਨ ਦਾਨ ਨੇਮ। ਕੋਈ ਆਖੇ ਮੈਂ ਇਸ ਤੀਰਥ ਤੇ ਗਿਆ ਸੀ, ਇਸ਼ਨਾਨ ਕਰ ਲਿਆ ਸੀ। ਕੋਈ ਆਖੇ ਮੈਂ ਇਹ ਵਰਤ ਰੱਖ ਲਿਆ ਸੀ। ਕੋਈ ਆਖੇ ਮੈਂ ਇੰਨਾ ਪੁੰਨ ਕਰ ਲਿਆ ਸੀਗਾ। ਗੁਰੂ ਤੇਗ ਬਹਾਦਰ ਸਾਹਿਬ ਨੇ ਫਰਮਾਇਆ, ਤੀਰਥ ਵਰਤ ਅਰ ਦਾਨ ਕਰ ਮਨ ਮੇ ਧਰੇ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸਨਾਨ। ਵੀ ਸਗਾ ਮਨ ਨੂੰ ਵੀ ਮੈਂ ਇਸ ਤੀਰਥ ਤੇ ਗਿਆ ਸੀ, ਮੈਂ ਇੰਨਾ ਦਾਨ ਕਰਤਾ ਹੈ। ਅਣਜਾਣ ਪੁਣੇ ਚ ਅਸੀਂ ਵੀ ਕਈ ਵਾਰੀ ਕਹਿੰਦੇ ਕਿ ਮੈਂ ਗੁਰਦੁਆਰੇ ਇੰਨਾ ਦਾਨ ਦੇ ਦਿੱਤਾ ਹੈ। ਨਹੀਂ, ਸਾਨੂੰ ਸ਼ੁਕਰ ਹੋਣਾ ਚਾਹੀਦਾ ਵੀ ਸੱਚੇ ਪਾਤਸ਼ਾਹ ਤੂੰ ਆਪਣੇ ਬਖਸ਼ੇ ਵਿੱਚੋਂ ਸੇਵਾ ਕਰਵਾ ਲਈ ਹੈ ਸਾਡੇ ਕੋਲੋਂ, ਇਹ ਤੂੰ ਸਾਡੇ ਤੇ ਬਖਸ਼ਿਸ਼ ਕੀਤੀ ਹੈ। ਨੇ ਇਹੋ ਜਿਹੇ ਪੁੰਨ ਦਾਨ ਇਹ ਕੀ ਨੇ? ਤਾਂ ਕੀ ਹੀ ਰਈਅਤ ਹੈ। ਇਹ ਤੇ ਸਾਰੀ ਉਸ ਮਹਾਮਾਈ ਦੀ ਰਈਅਤ ਹੈ। ਆਧ ਕੇ ਬਿਆਧ ਕੇ ਉਪਾਧ ਕੇ ਤ੍ਰੈ ਦੋਖ ਤੇ ਏਕ ਤੇਰੋ ਨਾਮ ਹੀ ਬਚਈਅਤ ਹੈ। ਤਿੰਨ ਹੀ ਨੇ, ਆਧੀ ਬਿਆਧੀ ਤੇ ਉਪਾਧੀ। ਇੱਕ ਨਾਮ ਹੈ ਜਿਹੜਾ ਇਹਨਾਂ ਤੋਂ ਬਚਾ ਸਕਦਾ ਹੈ। ਇਸ ਇਸਤਰੀ ਜਿਹੜੀ ਤ੍ਰਿਸ਼ਨਾ ਹੈ ਜਿਹਦਾ ਕੋਈ ਆਕਾਰ ਨਹੀਂ ਹੈਗਾ, ਉਹ ਵਾਹਿਗੁਰੂ ਨੇ ਪੈਦਾ ਕੀਤੀ ਹੈ। ਐਸੀ ਇਸਤਰੀ ਇੱਕ ਰਾਮ ਉਪਾਈ। ਸਤਿਗੁਰੂ ਸਾਹਿਬ ਜੀ ਨੇ ਇਹ ਵੀ ਆਖਿਆ ਹੈ ਕਿ ਸਾਡਾ ਮਨ ਨਾ ਟਿਕਣ ਦੇਣ ਦਾ ਕਾਰਨ ਵੀ ਇਹ ਹੈ, ਸਾਧੋ ਇਹੋ ਮਨ ਗਹਿਓ ਨਾ ਜਾਈ। ਕਿਉਂ? ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਂ ਤੇ ਥਿਰ ਨਾ ਰਹਾਈ। ਮਨ ਨੂੰ ਵੀ ਇਹ ਨਹੀਂ ਟਿਕਣ ਦਿੰਦੀ। ਸਾਹਿਬ ਜੀ ਕਹਿੰਦੇ ਇਹਦੇ ਕੋਲੋਂ ਇਸ ਇਸਤਰੀ ਨੇ ਉਨ ਸਭ ਜਗ ਖਾਇਆ। ਜਗ ਸੰਸਾਰ, ਹੁਣ ਮੈਂ ਸੰਸਾਰ ਦੇ ਵਿੱਚ ਹੀ ਤੇ ਉਸ ਵਾਹਿਗੁਰੂ ਦੇ ਬੰਦੇ ਆ ਨਾ, ਭਾਵ ਸੰਸਾਰੀ ਬਿਰਤੀ ਵਾਲੇ, ਕਿ ਮੇਰਾ ਮਨ ਇਉਂ ਕਹਿੰਦਾ ਹੈ। ਤੇ ਜਿੰਨੇ ਸੰਸਾਰੀ ਬਿਰਤੀ ਵਾਲੇ ਸੀ ਉਹਨਾਂ ਸਾਰਿਆਂ ਨੂੰ ਇਹ ਖਾ ਗਈ ਹੈ। ਸੰਸਾਰੀ ਬਿਰਤੀ ਵਾਲਾ ਕੋਈ ਨਹੀਂ ਬਚਿਆ। ਹਮ ਗੁਰ ਰਾਖੇ ਮੇਰੇ ਭਾਈ।
ਮੈਂ ਤਾਂ ਬਚਿਆ ਕਿ ਮੈਂ ਗੁਰੂ ਕੀ ਸ਼ਰਨ ਵਿੱਚ ਆ ਰਿਹਾ। ਗੁਰੂ ਕੀ ਸ਼ਰਨ ਚ ਆਉਣ ਕਰਕੇ ਗੁਰੂ ਨੇ ਮੈਨੂੰ ਰੱਖ ਲਿਆ, ਨਹੀਂ ਤੇ ਸਰਪਨੀ ਤੇ ਊਪਰਨੀ ਬਲੀਆ, ਬ੍ਰਹਮਾ ਵਿਸ਼ਨ ਮਹਾਦੇਵ ਛਲੀਆ। ਲੱਖ ਲੱਖ ਬਰਮੇ ਵੇਦ ਪੜ੍ਹ, ਇਕਸ ਅੱਖਰ ਭੇਦ ਨਾ ਜਾਤਾ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਗੁਰੂ ਤੋਂ ਬਿਨਾਂ ਕੋਈ ਉਹੋ ਜਿਹੇ ਲੱਖਾਂ ਵੇਦ ਪੜ੍ਹ ਲਵੇ, ਆਖੇ ਰੱਖ ਲਏਗਾ ਨਹੀਂ। ਸੁਲਤਾਨਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਭਾਈ ਭਗੀਰਥ ਆਇਆ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਦਾ ਕਿਸੇ ਨੂੰ ਸਿੱਧੇ ਰਸਤੇ ਪਾਉਣ ਦਾ ਇਹ ਅਸੂਲ ਸੀ ਕਿ ਉਦੋਂ ਇਲਾਹੀ ਬਾਣੀ ਦਾ ਕੀਰਤਨ ਸ਼ੁਰੂ ਕਰਨਾ। ਪ੍ਰਥਮੇ ਬ੍ਰਹਮਾ ਕਾਲੇ ਘਰ ਆਇਆ, ਬ੍ਰਹਮ ਕਮਲ ਪਿਆਲ ਨਾ ਪਾਇਆ, ਆਗਿਆ ਨਹੀਂ ਲੀਨੀ ਭਰਮ ਬਣਾਇਆ। ਹਮ ਹਰ ਰਾਖੇ ਗੁਰ ਸ਼ਬਦ ਵਿਚਾਰਿਆ। ਗੁਰੂ ਨਾਨਕ ਸਾਹਿਬ ਫਰਮਾਉਂਦੇ ਕਿ ਅਸੀਂ ਤਾਂ ਬਚੇ ਹਾਂ ਕਿ ਉਸ ਵਾਹਿਗੁਰੂ ਅਕਾਲ ਪੁਰਖ ਦਾ ਸ਼ਬਦ ਸੀ, ਉਹ ਵਾਹਿਗੁਰੂ ਰੱਖਣ ਵਾਲਾ ਹੈ। ਸ੍ਰੀ ਗੁਰੂ ਨਾਨਕ ਕੇ ਘਰ ਕੇਵਲ ਗੁਰੂ ਤੋਂ ਬਿਨਾਂ ਲਿਖਦਾ। ਮਾਥੇ ਤ੍ਰਿਕੁਟੀ, ਮਾਥੇ ਦੇ ਉੱਤੇ ਮੱਥੇ ਤਿੰਨ ਤਿਉੜੀਆਂ, ਰਜਗੁਣ, ਤਮਗੁਣ, ਸਤਗੁਣ ਦੀਆਂ। ਜਦੋਂ ਇਹ ਨੇ ਫਿਰ ਦ੍ਰਿਸ਼ਟ ਕਰੂਰ, ਜਿਹੜੀ ਵੇਖਣੀ ਹੈ ਅੱਖਾਂ ਦੇ ਵਿੱਚ ਵੀ ਕਈ ਵਾਰੀ ਕੋਈ ਬੰਦਾ ਗੁੱਸੇ 'ਚ ਹੋਵੇ ਨਾ, ਤੇ ਉਹਦੀਆਂ ਅੱਖਾਂ 'ਚ ਪਤਾ ਲੱਗ ਜਾਂਦਾ ਵੀ ਇਹ ਬੰਦਾ ਗੁੱਸੇ ਦੇ ਵਿੱਚ। ਕੋਈ ਤੱਕਣੀ ਜਿਹੜੀ ਉਹ ਮਿਹਰ ਭਰੀ ਨਹੀਂ। ਜਿਹਦੇ ਕੋਲੇ ਰਜਗੁਣ ਏ, ਤਮ ਗੁਣ ਏ, ਸਤਗੁਣ ਏ, ਉਹਦੀਆਂ ਅੱਖਾਂ 'ਚ ਕ੍ਰੋਧ ਏ, ਬੋਲੇ ਕੌੜਾ, ਉਹ ਫਿਰ ਕੌੜਾ ਬੋਲਦਾ ਹੈ। ਜੇਬਾ ਕੀ ਫੂੜ, ਉਹਦੀ ਜ਼ਬਾਨ ਇਹੋ ਜਿਹੀ ਫੁੱਟੀ ਹੋਈ ਏ ਕਿ ਉਹਨੂੰ ਮਿੱਠਾ ਬੋਲਣਾ, ਉਹਨੂੰ ਚੰਗਾ ਪਿਆਰ ਨਾਲ ਬੋਲਣਾ ਜਿਹੜਾ ਨਹੀਂ ਆਉਂਦਾ। ਸਦਾ ਭੂਖੀ ਫਿਰ ਜਾਣੇ ਦੂਰ, ਉਹ ਹਮੇਸ਼ਾ ਉਹਦੀ ਭੁੱਖ ਜਿਹੜੀ ਏ ਨਹੀਂ ਨਿਕਲਦੀ। ਉਹਨੇ ਵਾਹਿਗੁਰੂ ਨੂੰ ਨੇੜੇ ਨਹੀਂ ਸਮਝਿਆ। ਸਤਿਗੁਰੂ ਸਾਹਿਬ ਜੀ ਨੇ ਇਲਾਹੀ ਬਾਣੀ 'ਚ ਇੱਕ ਬਚਨ ਫਰਮਾਇਆ, ਅਧਮ ਚੰਡਾਲੀ ਭਈ ਬ੍ਰਹਮਣੀ ਸੂਦੀ ਤੇ ਸ੍ਰਿਸ਼ਟਾਈ ਰਹੇ। ਅਧਮ ਕਹਿੰਦੇ ਨੀਚ ਨੂੰ, ਹੁਣ ਕੋਈ ਇਸਤਰੀ ਇਹ ਵੀ ਨਹੀਂ ਹੈਗੀ, ਪਰ ਸਤਿਗੁਰ ਸਾਹਿਬ ਨੇ ਇਸਤਰੀ ਦੇ ਪ੍ਰਤਾਇਕ ਵਰਤਿਆ ਕਿ ਇੱਕ ਨੀਚ ਇਸਤਰੀ ਉਹ ਬ੍ਰਾਹਮਣੀ ਉੱਚੀ ਹੋ ਗਈ। ਜਿਵੇਂ ਕਈ ਵਾਰੀ ਸਾਡੇ ਪਿੰਡਾਂ 'ਚ ਰਿਵਾਜ ਹੈ, ਜੇ ਘਰ ਵਾਲਾ ਥਾਣੇਦਾਰ ਹੋਵੇ ਤੇ ਘਰ ਵਾਲੀ ਨੂੰ ਥਾਣੇਦਾਰ ਨਹੀਂ ਕਹਿ ਦਿੰਦੇ। ਬੰਦਾ ਸਰਪੰਚ ਹੋਵੇ, ਘਰ ਵਾਲੀ ਸਰਪੰਚ ਨਹੀਂ। ਇਵੇਂ ਹੀ ਨੀਚ ਔਰਤ, ਮਾਫ ਕਰਿਓ ਇਹ ਜਾਤ ਨਹੀਂ ਹੈਗੀ, ਕਿਸੇ ਬ੍ਰਾਹਮਣ ਦੇ ਲੜਕੇ ਨਾਲ ਵਿਆਹੀ ਗਈ ਤੇ ਉਹ ਬ੍ਰਾਹਮਣੀ ਬਣ ਜਾਂਦੀ। ਨੀਚ ਕੀ ਇਹ ਬਿਰਤੀ, ਜਦੋਂ ਵਾਹਿਗੁਰੂ ਨੂੰ ਵਾਹਿਗੁਰੂ ਦੂਰ ਜਾਂਦਾ ਨਾ, ਉਹ ਟੁੱਟੀ ਹੋਈ ਬਿਰਤੀ ਹੈ। ਲੇਕਿਨ ਗੁਰੂ ਕੋਲੇ ਆਏ, ਗੁਰੂ ਨੇ ਉਹ ਬਿਰਤੀ ਸਾਡੀ ਵਾਹਿਗੁਰੂ ਨਾਲ ਜੋੜਤੀ, ਫਿਰ ਇਹ ਉੱਚੀ ਪਈ ਹੈ। ਅਧਮ ਚੰਡਾਲੀ ਭਈ ਬ੍ਰਾਹਮਣੀ ਸੂਦੀ ਤੇ ਸ੍ਰਿਸ਼ਟਾਈ ਰੇ। ਸ਼ੂਦਰ ਬਿਰਤੀ ਨੀਚ ਉਹ ਟੁੱਟਣਾ ਸ੍ਰੇਸ਼ਟ ਹੋ ਗਈ। ਪਾਤਾਲੀ ਆਕਾਸੀ ਸਖਣੀ ਲਹਿਬਰ ਬੂਝੀ ਖਾਈ ਰੇ। ਸਦਾ ਭੁੱਖੀ, ਪਤਾਲ ਥੱਲੇ ਤੋਂ ਲੈ ਕੇ ਛੋਟੇ ਪਦਾਰਥ ਤੋਂ ਲੈ ਕੇ ਵੱਡੇ ਤੋਂ ਵੱਡਾ ਲੈ ਕੇ ਵੀ ਰਜੇ। ਲਹਿਬਰ ਅਰਬੀ ਦਾ ਸ਼ਬਦ ਹੈ ਕਿ ਇਹ ਅੱਗ ਦੇ ਵਿੱਚ ਸੜੀ ਰਹਿੰਦੀ ਹੈ। ਕਿਉਂ? ਕਿ ਇਹਨੇ ਵਾਹਿਗੁਰੂ ਨੂੰ ਦੂਰ ਸਮਝਿਆ ਹੈ। ਸਾਹਿਬ ਜੀ ਕਹਿੰਦੇ ਪਾਏ ਠਗੋਲੀ ਸਭ ਜਗ ਜੋਹਿਆ, ਬ੍ਰਹਮਾ ਵਿਸ਼ਨ ਮਹਾਦੇਵ ਮੋਹਿਆ। ਇਹ ਠਗੋਲੀ ਉਸ ਵਾਹਿਗੁਰੂ ਨੇ ਆਪ ਪਾਈ ਹੈ। ਇਹਦੇ ਚ ਬ੍ਰਹਮਾ, ਵਿਸ਼ਨੂੰ, ਮਹਾਦੇਵ ਇਹ ਸਾਰੇ ਇਸ ਨੇ ਮੋਹ ਲਏ, ਠੱਗੇ ਗਏ ਨੇ। ਗੁਰਮੁਖ ਨਾਮ ਲੱਗੇ ਸੇ ਸੋਹਿਆ। ਗੁਰਮੁਖ ਜਿਹਨੇ ਗੁਰੂ ਕੀ ਦੀਖਿਆ ਲਈ ਤੇ ਨਾਮ ਨਾਲ ਲੱਗ ਗਏ। ਜਿਹੜਾ ਨਾਮ ਨਾਲ ਲੱਗ ਗਿਆ ਨਾ, ਉਹਨੇ ਗੱਲ ਵਾਹਿਗੁਰੂ ਦੀ ਕੀਤੀ ਹੈ। ਸਤਿਗੁਰ ਦੀ ਇਲਾਹੀ ਬਾਣੀ ਵਿੱਚ 11 ਭੱਟ ਨੇ ਤੇ 11 ਦੇ 11 ਹੀ ਬ੍ਰਾਹਮਣ ਖਾਨਦਾਨ ਚੋਂ ਨੇ। ਭਗਤਾਂ ਚੋਂ 4 ਭਗਤ ਨੇ। ਚੌਹਾਂ ਭਗਤਾਂ ਚੋਂ ਕਿਸੇ ਦੀ ਬਾਣੀ ਪੜ੍ਹੋਗੇ ਨਾ, ਨਾਮ ਨਾ ਆਏਗੀ। ਭਗਤ ਜੈਦੇਵ ਜੀ, ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ। ਕਹਿੰਦੇ ਕੇਵਲ ਜੇ ਸੁੰਦਰ ਹੈ ਤੇ ਉਹ ਵਾਹਿਗੁਰੂ ਦਾ ਨਾਮ ਹੈ, ਉਹ ਤੇਰੇ ਮਨ ਵਿੱਚ ਰਮਣਾ ਚਾਹੀਦਾ ਹੈ। ਤੇਰੇ ਮਨ ਵਿੱਚ ਅੰਮ੍ਰਿਤ ਨਾਮ ਬੋਲਣ ਦੀ ਦੇਰੀ ਹੈ, ਤਤ ਸ਼ੀਘਰ ਕਿਰਪਾ ਤੇਰੇ ਤੇ ਹੋ ਜਾਏਗੀ। ਫਿਰ ਤੂੰ ਸੁਹਾਵਣਾ ਉਹਦੇ ਦਰ ਤੇ ਸੁਹਾਏਗਾ। ਵਰਤ ਨੇਮ ਕਰ ਥਾਕੇ ਪੁਨਹਿ ਚਰਨਾ। ਕਹਿੰਦੇ ਪਤਾ ਨਹੀਂ ਕਿੰਨੇ ਕੁ ਹੋਏ ਨੇ ਵਰਤ ਰੱਖਣ ਵਾਲੇ, ਕਿੰਨੇ ਕੁ ਹੋਏ ਨੇ ਨੇਮ ਕਰਨ ਵਾਲੇ। ਨੇਮ ਸਾਡਾ ਵੀ ਹੈ। ਕਈ ਵਾਰੀ ਦੁਨਿਆਵੀ ਕਹਾਵਤ ਤੇ ਕਿ ਪ੍ਰੇਮ ਅੱਗੇ ਨੇਮ ਨਹੀਂ ਵੇਖੇ ਜਾਂਦੇ, ਪਰ ਸਾਡੇ ਘਰ ਇਹ ਕਹਾਵਤ ਨਹੀਂ। ਸਾਡੇ ਘਰ ਸਾਧ ਸੰਗ ਪ੍ਰੇਮ ਨੇਮ। ਸਾਡੇ ਘਰ ਇੱਕ ਨੇਮ ਜਿਹੜੇ ਆ ਉਹ ਪ੍ਰੇਮ ਨਾਲ ਨਿਭਾਏ ਜਾਂਦੇ ਆ। ਕੋਈ ਆਖੇ ਕਿ ਮੈਂ ਪੁੰਨਦਾਨ ਕਰ ਲਏ, ਨਹੀਂ। ਤਟ ਤੀਰਥ ਭਵੇ ਸਭ ਧਰਨਾ। ਕੋਈ ਤੀਰਥਾਂ ਤੇ, ਕੋਈ 68 ਤੀਰਥਾਂ ਤੇ ਸਾਰੀ ਧਰਤੀ ਦਾ ਭਰਮਣ ਕਰ ਲਏ, ਆਖੇ ਟਿਕਾਈ ਆ ਜਾਵੇਗੀ, ਨਹੀਂ। ਟਿਕਾ ਕਿੱਥੇ ਆ?
ਸੇ ਉਬਰੇ ਜੇ ਸਤਿਗੁਰ ਕੀ ਸਰਨਾ।
ਜੋ ਤੂੰ ਗੁਰੂ ਕੀ ਸ਼ਰਨ ਵਿੱਚ ਆ ਗਿਆ, ਫਿਰ ਤੂੰ ਇਸ ਤੋਂ ਬਚ ਗਿਆ।
ਮਾਇਆ ਮੋਹ,
ਮੰਮੇ ਨੂੰ ਹੋੜਾ ਏ ਤੇ ਹਾਹੇ ਨੂੰ ਸਿਹਾਰੀ ਏ। ਜੇ ਇਹ ਕਿਰਿਆ ਹੁੰਦੀ ਫਿਰ ਸਿਹਾਰੀ ਨੇ ਬੋਲਣਾ ਸੀ। ਹੁਣ ਇਹ ਨਾਮ ਏ ਕਿ ਮਾਇਆ ਦਾ ਮੋਹ।
ਜਿੱਥੇ ਨਾਮ ਹੋਵੇ ਉੱਥੇ ਸਿਹਾਰੀ ਨਹੀਂ ਬੋਲਦੀ। ਇਸ ਮਾਇਆ ਦੇ ਮੋਹ ਨੇ ਸਭੋ ਜਗ ਬੰਧ, ਸੰਸਾਰ ਦੀ ਬਿਰਤੀ ਵਾਲੇ ਸਾਰੇ ਬੰਨ੍ਹ ਲਏ। ਹਉਮੈ ਪਚੇ, ਹਉਮੈ 'ਚ ਫਸੇ ਹੋਏ, ਸੰਸਾਰੀ ਬਿਰਤੀ ਵਾਲੇ ਹਉਮੈ 'ਚ ਫਸੇ ਹੋਏ ਨੇ। ਉਹ ਆਪਣੀ ਮਨ ਦੀ ਮੱਤ ਕਰਨ ਵਾਲੇ ਨੇ, ਇਸ ਕਰਕੇ ਉਹ ਸੱਚ ਦੇ ਮੂਰਖ ਨੇ। ਮਨਮੁਖ ਮੂੰਹ ਰਾਖਾ। ਜਦੋਂ ਇਹੋ ਜਿਹਾ ਵੀ ਹੋਵੇ, ਗੁਰੂ ਕੋਲੇ ਆ ਕੇ ਬੇਨਤੀ ਕਰਦੇ ਕਿ ਮੈਂ ਮੂਰਖ ਹਾਂ, ਮੈਨੂੰ ਰੱਖ ਲਾ, ਮੈਂ ਆਪਣੇ ਆਪ ਨੂੰ ਰੱਖ ਨਹੀਂ ਸਕਦਾ। ਤੇ ਗੁਰੂ ਨਾਨਕ ਸਾਹਿਬ ਤੁਹਾਨੂੰ ਬਾਂਹ ਪਕੜ ਕੇ ਰੱਖ ਲੈਣਗੇ।
ਗੁਰੂ ਨਾਨਕ ਬਾਹਾਂ ਪਕਰ ਹਮ ਰਾਖਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਫਰਮਾਇਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਨੇ ਆਪ ਬਾਹਾਂ ਤੋਂ ਫੜ ਕੇ ਰੱਖ ਲਿਆ। ਜਿਸ ਨੂੰ ਗੁਰੂ ਨਾਨਕ ਨੇ ਬਾਂਹ ਤੋਂ ਫੜ ਕੇ ਰੱਖਿਆ, ਉਹਦੇ ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਇਲਾਹੀ ਬਾਣੀ ਦੀ ਵਿਚਾਰ ਕਰਾਈ। ਵਿਚਾਰ ਕਰਦਿਆਂ ਬਹੁਤ ਭੁੱਲਾਂ ਹੋਈਆਂ। ਸਤਿਗੁਰੂ ਸਾਹਿਬ ਜੀ, ਗੁਰੂ ਕੀ ਸੰਗਤ, ਅਣਜਾਣ ਬੱਚਾ ਜਾਣ ਕੇ ਮਾਫ ਕਰਿਓ। ਹੋਈਆਂ ਭੁੱਲਾਂ ਦੀ ਮਾਫੀ ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।